ਲੋਕ ਸਭਾ ਪ੍ਰਵਾਸ ਯੋਜਨਾ ਦੇ ਅੰਤਰਗਤ ਸਾਡੇ ਇੱਥੇ ਮੰਡਲ ਸ਼ਿਵਾਲਾ ਤੇ ਵੇਰਕਾ ਮੰਡਲ ਦੀ ਬੈਠਕ ਸੀਗੀ। ਉਹਨਾਂ ਦੇ ਸਾਰੇ ਆਫਿਸ ਬੇਅਰਰ ਤੇ ਬੂਥ ਲੈਵਲ ਤੱਕ ਦੇ ਕਾਰਜਕਰਤਾ ਇੱਥੇ ਆਏ ਸੀ। ਦੇਖੋ ਲੋਕ, ਅਸੀਂ ਇਹੀ ਲੋਕਾਂ ਨੂੰ, ਆਪਣੇ ਕਾਰਜਕਰਤਾ ਨੂੰ ਪ੍ਰੇਰਿਤ ਕਰ ਰਹੇ ਹਾਂ। ਸਾਡੇ ਪ੍ਰਧਾਨ ਮੰਤਰੀ ਨੇ ਜੋ ਜੋ ਕੀਤਾ, 100 ਤੋਂ ਵੱਧ ਜਿਹੜੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕੀਤੇ ਆ। ਤੇ ਅੱਜ ਵਾਅਦੇ ਪੂਰੇ ਕਰਕੇ ਅਸੀਂ ਜਿਹੜੇ ਸੰਕਲਪ ਯਾਤਰਾ ਦੇ, ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਤਹਿਤ ਜਿਹੜੀਆਂ ਸਾਡੀਆਂ ਗੱਡੀਆਂ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਜਿਹੜੇ ਲੋਕ ਉਸ ਅਖੀਰਲਾ ਜਿਹੜੀ ਕਤਾਰ ਦਾ ਵਿਅਕਤੀ, ਉਹਨੂੰ ਸੁਵਿਧਾਵਾਂ ਪਹੁੰਚਾਉਣ ਵਾਸਤੇ ਅੱਜ ਵੈਨਾਂ ਲੈ ਕੇ ਉਹਨਾਂ ਦੇ ਘਰ ਕਈ ਤਕਰੀਬਨ ਸਾਰੇ ਮਹਿਕਮਿਆਂ ਦੇ ਨੁਮਾਇੰਦੇ ਉਹਨਾਂ ਦੇ ਘਰ ਜਾਣਗੇ। ਜੋ ਜੋ ਭਾਵੇਂ ਉਹ ਆਵਾਸ ਯੋਜਨਾ ਹੈ, ਉਜਲਾ ਯੋਜਨਾ ਹੈ, ਭਾਵੇਂ ਉਹ ਆਯੁਸ਼ਮਾਨ ਯੋਜਨਾ ਹੈ, ਜਿਹੜੀਆਂ 100 ਤੋਂ ਵੱਧ ਯੋਜਨਾ ਜਿਹੜੇ ਉਹਨਾਂ 'ਚ ਰਹਿ ਗਏ ਨੇ, ਭਾਵੇਂ ਵਿਸ਼ਵਕਰਮਾ ਯੋਜਨਾ ਹੁਣ ਨਵੀਂ ਆਈ ਹੈ, ਜਿਹੜੇ ਸਾਡੇ ਉਹਨਾਂ ਨੂੰ ਭਾਵੇਂ ਟ੍ਰੇਨਿੰਗ ਵੀ ਦੇਣੀ ਹੈ, 7500 ਰੁਪਈਆ ਵੀ ਨਾਲ ਦੇਣਾ ਹੈ, ਕਿੱਟਾਂ ਵੀ ਦੇਣੀਆਂ, ਉਹ ਤੋਂ ਬਾਅਦ 2 ਲੱਖ ਲੋਨ ਵੀ ਦੇਣਾ ਹੈ। ਅਨੇਕਾਂ ਯੋਜਨਾਵਾਂ ਘਰ ਘਰ ਲੈ ਕੇ ਜਾ ਰਹੇ ਆ ਮੋਦੀ ਜੀ ਦੀਆਂ। ਹੁਣ ਮੋਦੀ ਜੀ ਦੀ ਜਿਹੜੀ ਗੱਡੀ ਹੈ, ਉਹ ਘਰ ਘਰ ਜਾਏਗੀ। ਜਿਹੜਾ ਕੋਈ ਵਿਅਕਤੀ ਰਹਿ ਰਿਹਾ, ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਅਪੀਲ ਕਰਦਾ ਕਿ ਉਹ ਵਿਅਕਤੀ ਜਿਨ੍ਹਾਂ ਨੂੰ ਲੋੜਵੰਦ ਨੇ, ਉਹ ਉੱਥੇ ਜਾ ਕੇ ਆਪਣੇ ਫਾਰਮ ਭਰਨ ਤੇ ਉਹ ਵੀ ਉਹ ਪ੍ਰਧਾਨ ਮੰਤਰੀ ਦੀਆਂ ਲੋਕਾਂ ਜਿਹੜੀਆਂ ਯੋਜਨਾਵਾਂ, ਉਹਨਾਂ ਦਾ ਆਧਾਰ ਲੈਣ। ਹੁਣ ਆਉਣ ਵਾਲੀਆਂ ਸਰਕਾਰਾਂ, ਭਾਵੇਂ ਉਹ ਨਗਰ ਨਿਗਮ ਦੀਆਂ, ਭਾਵੇਂ ਲੋਕ ਸਭਾ ਦੀਆਂ, ਭਾਵੇਂ ਵਿਧਾਨ ਸਭਾ ਦੀਆਂ ਸਰਕਾਰਾਂ, ਹੁਣ ਸਿਰਫ ਭਾਰਤੀ ਜਨਤਾ ਪਾਰਟੀ ਦੀ ਬਣੇਗੀ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਜ਼ਿਆਦਾਤਰ ਲੋਕ ਲਾਲ ਲਕੀਰ 'ਚ ਰਹਿੰਦੇ ਨੇ, ਉਹਨਾਂ ਵਾਸਤੇ ਕੀ?
ਹਾਂਜੀ,
ਲਾਲ ਲਕੀਰ ਦੇ ਵਿੱਚ ਬਹੁਤ ਜ਼ਿਆਦੇ ਨੇ।
ਦੇਖੋ, ਇਹ ਤੁਹਾਨੂੰ ਇਹ ਮੁੱਦੇ ਸਟੇਟ ਗਵਰਨਮੈਂਟ ਦੇ ਨੇ, ਪਰ ਜਿੱਥੇ ਤੱਕ ਅਸੀਂ ਸਮਝਦੇ ਨੇ ਜਿਹੜੇ ਲੋਕ ਸਭਾ ਅਸੀਂ ਅੱਜ ਚਿੱਠੀ ਦਿੱਤੀ ਹੈ, ਸਾਡੇ ਅੱਜ ਆਨਰੇਬਲ ਮੰਤਰੀ ਅਰਜੁਨ ਰਾਮ ਮੇਘਵਾਲ ਜੀ ਆਏ ਸੀ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਲੋਕ ਜਿਨ੍ਹਾਂ ਦੇ ਰਜਿਸਟਰੀਆਂ ਨਹੀਂ ਹੈਗੀਆਂ, ਉਹਨਾਂ ਵਾਸਤੇ ਵੀ ਕੁਛ ਨਾ ਕੁਛ ਕੀਤਾ ਜਾਵੇ, ਤਾਂ ਕਿ ਇਹ ਜਿਹੜੇ ਬੈਨੀਫਿਟ ਹੈ, ਕਿਉਂਕਿ ਰਜਿਸਟਰੀ ਬੜੀ ਜ਼ਰੂਰੀ ਹੈ, ਇਹ ਜਿਹੜੀਆਂ ਸਹੂਲਤਾਂ ਹੈ ਉਹਨਾਂ ਵਿਚਾਰਿਆਂ ਨੂੰ ਮਿਲਣ ਜੋ 10 ਸਾਲ ਤੋਂ ਕਿਤੇ ਕਾਬਜ਼ ਨੇ। ਸੋ ਅਸੀਂ ਬੇਨਤੀ ਕੀਤੀ ਹੈ, ਉੱਤੇ ਕੇਂਦਰ ਤੱਕ ਅਸੀਂ ਗੱਲ ਪਹੁੰਚਾਵਾਂਗੇ। ਮੇਰੇ ਨਾਲ ਛੀਨਾ ਸਾਹਿਬ ਜਿਹੜੇ ਸਾਡੇ ਲੋਕ ਸਭਾ ਪ੍ਰਵਾਸ ਯੋਜਨਾ ਦੇ ਇੱਥੇ ਕਨਵੀਨਰ ਨੇ, ਇਹਨਾਂ ਦੇ ਥਰੂ ਅਸੀਂ ਚਾਹੁੰਦੇ ਹਾਂ ਵੀ ਉੱਤੇ ਵੀ ਇਹ ਦਰਖਾਸਤ ਪਾਉਣ, ਕਿਉਂਕਿ ਗੌਰਮੈਂਟ ਵੱਲੋਂ, ਸਾਡੇ ਪ੍ਰਦੇਸ਼ ਦੀ ਨੇਤਰਤਵ ਵੱਲੋਂ ਇਹਨਾਂ ਦੀ ਡਿਊਟੀ ਲੱਗੀ ਹੈ ਇੱਥੇ ਲੋਕ ਸਭਾ ਪ੍ਰਵਾਸ ਯੋਜਨਾ ਦੀ, ਬੜੇ ਸੀਨੀਅਰ ਨੇਤਾ ਨੇ। ਸੋ ਅਸੀਂ ਇਹਨਾਂ ਦੇ ਥਰੂ ਵੀ ਅੱਜ ਇਹ ਬੇਨਤੀ ਸਾਡੇ ਕੈਬਨਿਟ ਮਿਨਿਸਟਰ ਨੂੰ ਪਾਈ ਹੈ ਔਰ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਸਾਡੇ ਗੌਣ, ਕਿਉਂਕਿ ਸਾਡੇ ਇੱਥੇ ਬੜੇ ਹਾਂ, ਸਾਡੇ ਇੱਥੇ ਬੜੇ ਜੁਝਾਰੂ ਸਾਡੇ ਦੋਨੋਂ ਮੰਡਲ ਅਧਿਅਕਸ਼ ਵੀ ਜਿੱਥੇ ਆਏ ਨੇ, ਮੰਡਲ ਸ਼ਿਵਾਲਾ ਦੇ ਅਧਿਅਕਸ਼ ਰਕੇਸ਼ ਮਹਾਜਨ ਜੀ ਔਰ ਵੇਰਕਾ ਮੰਡਲ ਦੇ ਅਧਿਅਕਸ਼ ਗੁਰਮੁਖ ਬਾਲ ਜੀ।
ਜ਼ਿਆਦਾਤਰ ਲੋਕ ਮਤਲਬ ਲਾਲ ਲਕੀਰ।
ਤੇ ਸਾਨੂੰ ਅੱਜ ਅਸੀਂ ਵਡਭਾਗੀ ਹਾਂ ਜਿਨ੍ਹਾਂ ਨੂੰ ਇਸ ਲੋਕ ਸਭਾ ਦਾ ਨੇਤਰਤਵ ਜਿਹੜਾ ਜਾਂ ਇੰਚਾਰਜ ਬਣਾਇਆ ਗਿਆ ਰਜਿੰਦਰ ਮੋਹਨ ਛੀਨਾ ਜੀ ਨੂੰ। ਤੇ ਇਹਨਾਂ ਨੇ ਅਸੀਂ ਸਾਰੇ ਰਲ ਕੇ ਹੁਣ ਅਸੀਂ ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਐਤਕੀ ਲੋਕ ਸਭਾ ਦੇ ਚੁਣਾਵ ਹੈ, ਉਹ ਅਸੀਂ ਜਿਹੜਾ ਆਪਣਾ ਇੱਥੋਂ ਦਾ ਨੁਮਾਇੰਦਾ ਹੈ, ਉਹ ਮੋਦੀ ਜੀ ਦੀ ਬ੍ਰਿਗੇਡ 'ਚ ਭੇਜਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਕੀ ਨਾਮ ਜੇ ਤਾਂ ਅੱਜ ਜਿਹੜੀ ਮੀਟਿੰਗ ਰੱਖੀ ਗਈ ਉਹਦੇ ਬਾਰੇ ਦੱਸੋ।
ਮੇਰਾ ਨਾਮ ਦਿਗਵਿਜੇ ਸਿੰਘ, ਮੈਂ ਜਨਰਲ ਸਕੱਤਰ ਹਾਂ ਜੀ ਸ਼ਿਵਾਲਾ ਮੰਡਲ, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਸ਼ਹਿਰੀ ਜੀ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਇਹ ਭਾਰਤੀ ਜਨਤਾ ਪਾਰਟੀ ਦੇ ਸ਼ਿਵਾਲਾ ਮੰਡਲ ਤੇ ਵੇਰਕਾ ਮੰਡਲ ਦੀ ਹੋਈ ਹੈ। ਤਕਰੀਬਨ ਤਕਰੀਬਨ 115 ਤੋਂ 120 ਬੂਥ ਤੇ ਜੀ ਬੂਥ ਲੈਵਲ ਦੇ ਵਰਕਰਾਂ ਨਾਲ ਸਾਡੀ ਮੀਟਿੰਗ ਹੋਈ ਹੈ। ਬੂਥ ਮਜ਼ਬੂਤ ਕਰਨ ਵਾਸਤੇ ਉਹਨਾਂ ਨੂੰ ਪਾਰਟੀ ਦੀ ਜੋ ਵੀ ਗਾਈਡਲਾਈਨਸ ਹੈਗੀ ਹੈ, ਉਹਨਾਂ ਨੂੰ ਦੱਸੀ ਗਈ ਹੈ। ਆਉਣ ਵਾਲੇ ਇਲੈਕਸ਼ਨ 'ਚ ਜਿੰਨਾ ਮਜ਼ਬੂਤ ਸਾਡਾ ਬੂਥ ਹੋਏਗਾ ਜੀ, ਤੇ ਉਨਾ ਹੀ ਸਾਡੀ ਜਿੱਤ ਪੱਕੀ ਹੋਏਗੀ ਜੀ।
2024 ਦੀ ਇਲੈਕਸ਼ਨਾਂ ਤੇ ਤੁਹਾਡੀ ਪਾਰਟੀ ਪੂਰੀ ਤਿਆਰ ਹੈ?
ਦੇਖੋ ਜੀ, ਪੰਜ ਰਾਜਾਂ 'ਚ ਚੁਣਾਵ ਹੋਏ ਨੇ। ਪੰਜ ਰਾਜਾਂ ਦੇ ਚੁਣਾਵਾਂ ਦੇ ਨਤੀਜੇ ਨੇ ਦੱਸਦਾ ਕਿ ਭਾਰਤੀ ਜਨਤਾ ਪਾਰਟੀ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ ਤੇ 24 ਦਾ ਇਲੈਕਸ਼ਨ ਨਿਸ਼ਚਿਤ ਤੌਰ ਤੇ ਨਰਿੰਦਰ ਭਾਈ ਮੋਦੀ ਜੀ ਦੇ ਨੇਤਰਤਵ ਵਿੱਚ ਭਾਰਤੀ ਜਨਤਾ ਪਾਰਟੀ ਵਿਜਈ ਹੋਏਗੀ ਤੇ ਪੰਜਾਬ ਦੀ ਸਾਡੀ ਇਕਾਈ ਹੈ ਜਿਹੜੀ ਪ੍ਰਦੇਸ਼ ਦੀ, ਉਹ ਵੀ ਪੂਰੀ ਮਜ਼ਬੂਤੀ ਨਾਲ ਲੋਕ ਸਭਾ ਚੁਣਾਵ ਲੜਨ ਜਾ ਰਹੀ ਹੈ ਜੀ। ਤਾਂ ਸਾਨੂੰ ਪੂਰਨ ਆਸ਼ਾ ਹੈ ਜੀ ਕਿ ਆਪਾਂ ਤਕਰੀਬਨ ਤਕਰੀਬਨ 7 ਤੋਂ 8 ਸੀਟਾਂ ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਭਾਈ ਮੋਦੀ ਜੀ ਦੀ ਝੋਲੀ 'ਚ ਪਾ ਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਫਿਰ ਤੋਂ ਦੁਬਾਰਾ ਬਣਾਵਾਂਗੇ ਜੀ।
ਅੱਜ ਕਿਹੜੇ ਇਲਾਕੇ ਦੇ ਵਿੱਚ ਮੀਟਿੰਗ ਕੀਤੀ ਗਈ ਤੇ ਕਿੰਨਾ ਕੁ ਇਕੱਠ ਹੋਇਆ?
ਇਹ ਸ਼ਿਵਾਲਾ ਮੰਡਲ ਦੇ 6 ਵਾਰਡ, ਵੇਰਕਾ ਮੰਡਲ ਦੇ 6 ਵਾਰਡ ਤੇ ਉਹਨਾਂ ਦੀ ਮੀਟਿੰਗ ਸੀਗੀ ਜੀ। ਸਾਡੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ ਜੀ, ਲੋਕ ਸਭਾ ਇੰਚਾਰਜ ਸਾਡੇ ਸ਼੍ਰੀਮਾਨ ਰਜਿੰਦਰ ਮੋਹਨ ਛੀਨਾ ਜੀ, ਉਹ ਮੌਜੂਦ ਸੀਗੇ। ਉਹਨਾਂ ਨੇ ਵਰਕਰਾਂ ਨਾਲ 1 ਟੂ 1 ਮੀਟਿੰਗ ਕੀਤੀ ਜੀ। ਤਕਰੀਬਨ ਤਕਰੀਬਨ ਜੀ 150 ਤੋਂ 200 ਸਾਡੇ ਬੂਥ ਦੇ ਵਰਕਰ ਸੀਗੇ ਜਿਹੜੇ ਇਕੱਠ ਸੀਗਾ ਜਿਨ੍ਹਾਂ ਨੂੰ ਪਾਰਟੀ ਦੀਆਂ ਗਾਈਡਲਾਈਨਸ ਬਾਰੇ ਦੱਸਿਆ ਗਿਆ, ਕਿਵੇਂ ਵਰਕਰਾਂ 'ਚ ਜਾਣਾ ਹੈ, ਕਿਵੇਂ ਲੋਕਾਂ ਨੂੰ ਸਮਝਾਉਣਾ ਹੈ, ਕਿਵੇਂ ਪਾਰਟੀ ਦੀ ਵਿਚਾਰਧਾਰਾ ਨੂੰ ਘਰ ਘਰ ਲੈ ਕੇ ਜਾਣਾ ਜੀ, ਉਹਦੇ ਮੁਤੱਲਕ ਇਹ ਮੀਟਿੰਗ ਕੀਤੀ ਗਈ ਜੀ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਤੁਸੀਂ?
ਦੇਸ਼ ਵਾਸੀਆਂ ਨੂੰ ਇੱਕੋ ਮੈਸੇਜ ਦੇਣਾ ਚਾਹਾਂਗੇ ਜੀ, ਭਾਰਤੀ ਜਨਤਾ ਪਾਰਟੀ ਨਾਲ ਜੁੜੋ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੈ ਜੀ, ਉਹ ਦੇਸ਼ ਨੂੰ ਤਰੱਕੀ ਦੇ ਰਾਹ 'ਤੇ ਲੈ ਜਾਂਦੀ ਹੈ, ਦੇਸ਼ ਨੂੰ ਮਜ਼ਬੂਤ ਕਰਦੀ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ। ਵੱਧ ਤੋਂ ਵੱਧ ਯੋਗਦਾਨ ਪਾਓ ਜੀ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਤੇ ਆਪਣੇ ਗਲੀ ਮੁਹੱਲਿਆਂ 'ਚ, ਆਪਣੇ ਰਿਸ਼ਤੇਦਾਰਾਂ 'ਚ, ਸਕੀ ਸੰਬੰਧੀਆਂ 'ਚ ਜਾ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਵੋਟ ਕਰਨ ਵਾਸਤੇ ਪ੍ਰੇਰਿਤ ਕਰੋ ਜੀ। ਇਹੀ ਸਾਡਾ ਸੰਦੇਸ਼ ਹੈ ਜੀ ਭਾਰਤ ਵਾਸੀਆਂ ਨੂੰ।